ਤੁਹਾਡੇ ਲਵ ਮੈਰਿਜ ਦੇ ਖਿਲਾਫ ਪੂਰਾ ਪਰਿਵਾਰ ਸੀ ਜਾਂ ਸਿਰਫ ਭਰਾ ਹੀ ਹੈਗਾ ਸੀ ਤੁਹਾਡਾ?
ਨਹੀਂ, ਪੂਰਾ ਪਰਿਵਾਰ ਸੀ।
ਮੇਰੀ ਨਾਲ ਦੀ ਦੇ ਨਾਲ ਮਾਰ ਕੁੱਟ ਕੀਤੀ ਹੈ ਇਹਨਾਂ ਦੇ ਭਰਾਵਾਂ ਨੇ, ਇਹਦੇ ਦੋ ਜਣਿਆਂ ਨੇ ਬਹੁਤ ਮਾਰਿਆ ਕੁੱਟਿਆ। ਉਹ ਪ੍ਰੈਗਨੈਂਸੀ ਦੀ ਹਾਲਤ 'ਚ ਸੀਗੀ।
ਗੱਡੀ ਤੋਂ ਥੱਲੇ ਸੁੱਟ ਕੇ, ਬਾਰੀ ਖੋਲ ਕੇ ਬਾਹਰ ਕੱਢ ਕੇ ਤੇ ਮੈਨੂੰ ਥੱਲੇ ਸੁੱਟ ਕੇ ਬਹੁਤ ਮਾਰਿਆ।
ਤੇ ਉਹਨਾਂ ਨੇ ਮਾਰਨ ਦੀ ਧਮਕੀ ਵੀ ਦਿੱਤੀ ਦੋਵਾਂ ਨੂੰ ਕਿ ਅੱਜ ਤੋਂ ਬਾਅਦ ਇੱਥੇ ਦਿਖਣੇ ਨਹੀਂ ਚਾਹੀਦੇ, ਦੇਖ ਗਏ ਤੇ ਤੁਹਾਨੂੰ ਮਾਰ ਦੇਣਾ ਦੋਵਾਂ ਨੂੰ।
ਪੁਰਾਣੀ ਦੁਸ਼ਮਣੀ ਹੈ, Love Marriage ਕਰਾਈ ਹੈ, ਉਹਦੇ ਕਰਕੇ।
ਥੱਲੇ ਖੜੇ ਸੀਗੇ ਦਾਤ ਦੂਤ ਲੈ ਕੇ ਗਲੀ ਬੂਹੇ ਦੇ ਬਾਹਰ, ਤੇ ਮੇਰੇ ਘਰਦਿਆਂ ਨੇ ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਉਹਨਾਂ ਨੇ ਪੁਲਿਸ ਬੁਲਾਈ, ਫੇਰ ਮੈਨੂੰ ਬਾਹਰ ਕੱਢਿਆ ਉਹਨਾਂ ਨੇ।
ਨਾਲੇ ਧਮਕੀ ਦਿੱਤੀ ਜਾਨੋਂ ਮਾਰਨ ਦੀ ਕਿ ਜੇ ਹੁਣ ਇੱਥੇ ਵੜੇ ਤੇ ਤੁਹਾਨੂੰ ਜਾਨੋਂ ਮਾਰ ਦੇਣਾ। ਭਾਜੀ, ਸਾਡੀ ਹੈ Love Marriage ਤੇ ਆਪਾਂ 3 ਸਾਲ ਬਾਅਦ ਆਏ ਹੀ। ਮੇਰੇ ਸਹੁਰਾ ਸਾਹਿਬ ਜੀ ਦੇ ਸੱਟ ਲੱਗੀ ਹੈ, ਉਹਨਾਂ ਦਾ ਪਤਾ ਲੈਣ ਆਏ ਸੀ ਤੇ ਮੇਰੇ ਹਸਬੈਂਡ ਅੰਦਰ ਗਏ ਸੀ ਘਰ ਤੇ ਮੈਂ ਬਾਹਰ ਗੱਡੀ 'ਚ ਸੀਗੀ ਰੋਡ 'ਤੇ, ਤੇ ਮੇਰੇ ਭਰਾ ਨੇ ਆ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ, ਬਹੁਤ ਕੁੱਟਿਆ ਮੈਨੂੰ, ਗੱਡੀ 'ਚ ਕੱਢ ਕੇ ਲੱਤਾਂ ਵੀ ਮਾਰੀਆਂ।
ਕਾਰਨ ਕੀ ਕੁੱਟਣ ਦਾ?
ਕਾਰਨ ਹੈ ਜੀ, ਪੁਰਾਣੀ ਦੁਸ਼ਮਣੀ ਹੈ, Love Marriage ਕਰਾਈ ਹੈ, ਉਹਦੇ ਕਰਕੇ।
ਕਿੰਨੇ ਸਾਲ ਪਹਿਲਾਂ ਤੁਸੀਂ ਮੈਰਿਜ ਕਰਾਈ?
ਹੈ ਜੀ 3 ਸਾਲ ਪਹਿਲੇ।
ਕਿੱਥੋਂ ਮੁੰਡਾ ਕਿਤੇ ਗਲੀ ਮੁਹੱਲੇ ਦਾ ਸੀ?
ਹਾਂਜੀ।
ਠੀਕ ਹੈ, ਤੇ ਉਹਦੇ ਤੋਂ ਰੰਜਿਸ਼ ਰੱਖਦੇ?
ਹਾਂਜੀ ਹਾਂਜੀ।
ਉਸ ਕਰਕੇ ਕੁੱਟਿਆ?
ਹਾਂਜੀ, ਤੇ ਮਾਰਿਆ, ਦੋ ਤਿੰਨ ਜਣਿਆਂ ਨੇ ਕੁੱਟਿਆ ਤੇ ਨਾਲੇ ਧਮਕੀ ਦਿੱਤੀ ਜਾਨੋਂ ਮਾਰਨ ਦੀ ਕਿ ਜੇ ਹੁਣ ਇੱਥੇ ਵੜੇ ਤੇ ਤੁਹਾਨੂੰ ਜਾਨੋਂ ਮਾਰ ਦੇਣਾ।
ਮਤਲਬ ਤੁਸੀਂ ਆਪਣੇ ਸਹੁਰੇ ਸਾਹਿਬ ਦਾ ਪਤਾ ਕਰਨ ਗਏ ਸੀ?
ਹਾਂਜੀ।
ਤੇ ਜਦੋਂ ਦਾ ਵਿਆਹ ਹੋਇਆ ਤੁਸੀਂ ਪੇਕੇ ਨਹੀਂ ਜਾਂਦੇ?
ਨਹੀਂ, ਨਾ ਮੈਂ ਸਹੁਰੇ ਜਾਂਦੀ ਨਾ ਪੇਕੇ। ਪਹਿਲੀ ਵਾਰੀ ਮੇਰੇ ਹਸਬੈਂਡ ਗਏ ਸੀ। ਹਾਂਜੀ, ਤੇ ਉਹਨਾਂ ਨੇ ਦੇਖ ਕੇ ਤੇ ਮੇਰੇ ਹਸਬੈਂਡ ਨਾਲ ਵੀ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਤੇ ਇਹ ਬਾਹਰ ਨਹੀਂ ਆਏ, ਨਹੀਂ ਤੇ ਇਹਨਾਂ ਨੂੰ ਵੀ ਬਹੁਤ ਕਰਨਾ ਹੀ ਅੱਜ।
ਤੁਹਾਡੇ ਲਵ ਮੈਰਿਜ ਦੇ ਖਿਲਾਫ ਪੂਰਾ ਪਰਿਵਾਰ ਸੀ ਜਾਂ ਸਿਰਫ ਭਰਾ ਹੀ ਹੈਗਾ ਸੀ ਤੁਹਾਡਾ?
ਨਹੀਂ, ਪੂਰਾ ਪਰਿਵਾਰ ਸੀ।
ਪੂਰਾ ਪਰਿਵਾਰ ਖਿਲਾਫ ਹੈਗਾ ਸੀ?
ਹਾਂਜੀ।
ਪਰ ਤੁਸੀਂ ਫਿਰ ਵੀ ਵਿਆਹ ਕਰਾਇਆ?
ਹਾਂਜੀ।
ਤੁਹਾਡੇ ਕਿੰਨੇ ਸਾਲ ਪਹਿਲਾਂ ਵਿਆਹ ਕਰਾਇਆ ਸੀ?
ਜੀ 2.5-3 ਸਾਲ ਹੋ ਗਏ ਆ।
ਬੱਚੇ ਵੀ ਹੈਗੇ?
ਹਾਂਜੀ।
ਕਿੰਨੇ?
ਇੱਕ ਬੇਟਾ ਹੈ ਮੇਰਾ 1.75 ਸਾਲ ਦਾ ਤੇ ਹੁਣ ਮੈਂ ਪ੍ਰੈਗਨੈਂਟ ਹੈ, ਥਰਡ ਮੰਥ ਹੈ।
ਤੇ ਪ੍ਰੈਗਨੈਂਸੀ ਦੇ ਵਿੱਚ ਤੁਹਾਡੇ ਬ੍ਰਦਰ ਨੇ ਤੁਹਾਨੂੰ ਕੁੱਟਿਆ, ਉਹਨੂੰ ਪਤਾ ਨਹੀਂ ਕਿ ਤੁਸੀਂ ਪ੍ਰੈਗਨੈਂਟ ਹੈਗੇ ਜੇ?
ਹਾਂਜੀ। ਹਾਂਜੀ, ਪਤਾ ਹੈ ਉਹਨਾਂ ਨੂੰ।
ਤੇ ਫਿਰ ਵੀ ਉਹਨੇ ਤੁਹਾਡੇ ਨਾਲ ਹੱਥਾਪਾਈ ਕੀਤੀ?
ਹਾਂਜੀ।
ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਕੀਤੀ ਹੈ।
ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹੁਣ ਇਹ ਮੰਗ ਕਰਦੀ ਹਾਂ ਵੀ ਜੋ ਵੀ ਅੱਗੇ ਕਾਰਵਾਈ ਕੀਤੀ ਜਾਏ ਤੇ ਮੇਰੇ ਨਾਲ ਜੋ ਵੀ ਹੋਇਆ ਅੱਗੇ ਅਗਰ ਨਾ।
ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਹਮਲਾ ਕੀਤਾ ਸੀ ਉਹਨਾਂ ਨੇ?
ਹਮਲਾ ਜੀ ਇਦਾਂ ਹੀ, ਮੈਂ ਗੱਡੀ 'ਚ ਸੀਗੀ, ਹੱਥੋਂ ਪਾਈ ਕੀਤੀ ਹੈ, ਮਾਰਿਆ ਬਹੁਤ ਕੁਛ ਤੇ ਗੱਡੀ ਤੋਂ ਥੱਲੇ ਸੁੱਟ ਕੇ, ਬਾਰੀ ਖੋਲ ਕੇ ਬਾਹਰ ਕੱਢ ਕੇ ਤੇ ਮੈਨੂੰ ਥੱਲੇ ਸੁੱਟ ਕੇ ਬਹੁਤ ਮਾਰਿਆ।
ਤੇ ਜਦੋਂ ਤੁਸੀਂ ਉੱਥੇ ਖੜੇ ਸੀ ਤੇ ਕੋਈ ਗੱਲਬਾਤ ਹੋਈ ਜਾਂ ਸਿੱਧਾ ਆ ਕੇ ਤੁਹਾਡੇ?
ਨਹੀਂ, ਮੈਂ ਅੰਦਰ ਗੱਡੀ 'ਚ ਬੈਠੀ ਸੀ।
ਗੱਡੀ 'ਚ ਬੈਠੀ, ਕੋਈ ਗੱਲਬਾਤ ਨਹੀਂ ਸੀ ਹੋਈ। ਆਂਦੇ ਹੀ ਉਹਨਾਂ ਨੇ ਮੈਨੂੰ ਦੇਖਿਆ, ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਇੱਦਾਂ ਉਹ ਆਏ ਹੋਏ ਨੇ, ਤੇ ਉਹਨਾਂ ਨੇ ਮੈਨੂੰ ਗੱਡੀ 'ਚੋਂ ਬਾਰੀ 'ਚੋਂ ਕੱਢ ਕੇ ਤੇ ਫੇਰ ਕੁੱਟਿਆ।
ਮੇਰਾ ਭਾਈ ਨਾਂ ਰਣਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਲੋਹਗੜ੍ਹ ਸ਼ੇਖ ਵਾਲੇ ਕਾਰਖਾਨੇ।
ਤੇ ਕੀ ਗੱਲਬਾਤ ਹੋਈ ਭਾਈ ਇਹਦੀ?
ਗੱਲਬਾਤ ਭਾਈ ਇੱਦਾਂ ਹੋਈ ਆ ਕਿ ਮੇਰੇ ਨਾ ਪਾਪਾ ਦੇ ਸੱਟ ਲੱਗ ਗਈ ਸੀਗੀ, ਉਹਨਾਂ ਦੀ ਲੱਤ ਟੁੱਟ ਗਈ ਅਤੇ ਆਪਾਂ ਪਤਾ ਲੈਣ ਆਏ ਸੀਗੇ ਅਤੇ ਮੈਂ ਆਪਣੀ ਨਾਲ ਦੀ ਨੂੰ ਬਾਹਰ ਛੱਡ ਗਿਆ ਰੋਡ 'ਤੇ ਕਾਰ 'ਚ। ਮੈਂ ਕਿਹਾ ਚੱਲ ਤੂੰ ਰਹਿ ਇੱਥੇ, ਮੈਂ ਆਇਆ ਇਕੱਲਾ ਹੀ ਹੋ ਕੇ। ਅਤੇ ਇਕੱਲਾ ਗਿਆ ਅਤੇ ਜੀ ਮੇਰੀ ਨਾਲ ਦੀ ਦੇ ਨਾਲ ਮਾਰ ਕੁੱਟ ਕੀਤੀ ਇਹਨਾਂ ਭਰਾਵਾਂ ਨੇ, ਇਹਦੇ ਦੋ ਜਣਿਆਂ ਨੇ ਬਹੁਤ ਮਾਰਿਆ ਕੁੱਟਿਆ। ਉਹ ਪ੍ਰੈਗਨੈਂਸੀ ਦੀ ਹਾਲਤ 'ਚ ਸੀਗੀ ਅਤੇ ਇਸ ਕਰਕੇ ਬਹੁਤ ਉਹਨਾਂ ਨੂੰ ਮਾਰਿਆ ਵਾ।
ਕਾਰਨ ਕੀ ਝਗੜੇ ਦਾ?
ਕਾਰਨ ਝਗੜੇ ਦਾ ਜੀ Love Marriage ਹੋਈ ਆ ਸਾਡੀ, ਹੋ ਗਏ 2-3 ਕੁ ਸਾਲ ਹੋ ਗਏ ਆ।
ਕਿੰਨੇ ਸਾਲ ਪਹਿਲਾਂ ਹੋਈ? ਠੀਕ ਹੈ।
ਹਾਂਜੀ। ਅਤੇ ਨਹੀਂ ਮੰਨਦੇ ਨਹੀਂ ਜੀ।
ਤੇ ਉਦੋਂ ਕੁੜੀ ਵਾਲੇ ਮੰਨਦੇ ਨਹੀਂ? ਕੁੜੀ ਵਾਲੇ ਖਿਲਾਫ
ਹਾਂਜੀ।
ਤੇ ਉਸੇ ਕਰਕੇ ਰੰਜਿਸ਼ ਰੱਖੀ ਹੋਈ?
ਹਾਂਜੀ, ਰੰਜਿਸ਼ ਕਰਕੇ ਹੋਇਆ ਜੀ ਅਤੇ ਉਹਨਾਂ ਨੇ ਮਾਰਨ ਦੀ ਧਮਕੀ ਵੀ ਦਿੱਤੀ ਦੋਵਾਂ ਨੂੰ ਕਿ ਅੱਜ ਤੋਂ ਬਾਅਦ ਇੱਥੇ ਦਿਖਣੇ ਨਹੀਂ ਚਾਹੀਦੇ, ਦਿਖ ਗਏ ਤਾਂ ਤੁਹਾਨੂੰ ਮਾਰ ਦੇਣਾ ਦੋਵਾਂ ਨੂੰ।
ਨਹੀਂ, ਕੁੱਟਮਾਰ ਸਿਰਫ ਤੁਹਾਡੀ ਵਾਈਫ ਨਾਲ ਹੋਈ ਜਾਂ ਤੁਹਾਡੇ ਨਾਲ ਵੀ ਕੀਤੀ?
ਮੇਰੇ ਨਾਲ ਵੀ ਹੋਈ ਸੀ, ਮਤਲਬ ਕਿ ਥੱਲੇ ਖੜ੍ਹੇ ਸੀਗੇ ਦਾਤ ਦੂਤ ਲੈ ਕੇ ਗਲੀ ਬੂਹੇ ਦੇ ਬਾਹਰ ਅਤੇ ਮੇਰੇ ਘਰਦਿਆਂ ਨੇ ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਉਹਨਾਂ ਨੇ ਪੁਲਿਸ ਬੁਲਾਈ, ਫਿਰ ਮੈਨੂੰ ਬਾਹਰ ਕੱਢਿਆ ਉਹਨਾਂ ਨੇ।
ਕਿੰਨੇ ਜਣੇ ਹੈਗੇ?
ਉਹ ਹੋ ਗਏ ਸਰ 2-3 ਜਣੇ ਸੀ।
ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਕੀਤੀ ਪੁਲਿਸ ਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੋ ਬਣਦੀ ਕਾਰਵਾਈ ਕੀਤੀ ਜਾਏ ਉਹਨਾਂ 'ਤੇ ਅਤੇ ਜੋ ਵੀ।
ਤੇ ਤੁਸੀਂ ਆਪਣੇ ਪਿਤਾ ਦਾ ਪਤਾ ਕਰਨ ਗਏ ਸੀ?
ਹਾਂਜੀ, ਆਪਣੇ ਪਿਤਾ ਦਾ ਪਤਾ ਕਰਨ ਗਏ ਜੀ। ਕੁਛ ਬੱਚੇ ਨਾਲ ਕੋਈ ਮਿਸਯੂਸ ਹੋ ਸਕਦਾ ਹੈ ਕੁਛ ਵੀ, ਇਸ ਕਰਕੇ ਪ੍ਰਸ਼ਾਸਨ ਤੋਂ ਬਣਦੀ ਕਾਰਵਾਈ ਚਾਹੁੰਦੇ ਹਾਂ।
ਤੇ ਮੇਨ ਰੰਜਿਸ਼ ਤੁਹਾਡੇ ਕੋਲ Love Marriage ਕਰਕੇ ਗਈ ਆ?
ਹਾਂਜੀ।
ਤੇ ਹੁਣ ਤੁਸੀਂ ਆਪਣੇ ਵਾਈਫ ਨੂੰ ਹਸਪੀਟਲ ਐਡਮਿਟ ਕਰਾਇਆ?
ਹਾਂਜੀ, ਇਹ ਹੋਸਪਿਟਲ ਇੱਥੇ ਆ, ਸਿਵਲ ਹੋਸਪਿਟਲ ਐਡਮਿਟ ਆ ਜੀ।
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ। ਔਰ ਅੱਜ ਸਾਡੇ ਕੋਲ ਨਾ ਰਣਜੀਤ ਸਿੰਘ ਜੀ, ਜਿਹੜੇ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਨੇ, ਇਹ ਸ਼ੇਖਾਂ ਵਾਲੇ ਕਾਰਖਾਨੇ ਦੇ ਕੋਲ ਰਹਿੰਦੇ ਨੇ। ਇਹਨਾਂ ਨੇ ਕੁਝ ਸਮੇਂ ਪਹਿਲਾਂ ਜਿਹੜਾ ਆ ਇੱਕ ਲੜਕੀ ਜਿਹੜੀ ਪਾਇਲ ਆ, ਉਹਦੇ ਨਾਲ Love Marriage ਕਰਾਈ ਸੀ ਔਰ ਪਾਇਲ ਦੇ ਪਰਿਵਾਰ ਨੇ ਇਹਨਾਂ ਦੇ ਉੱਤੇ ਕੋਈ ਕੇਸ ਦਰਜ ਵੀ ਕਰਾਇਆ ਸੀ, ਜਿਹਦਾ ਮਾਮਲਾ ਕੋਰਟ ਦੇ ਅਧੀਨ ਹੈ ਔਰ ਉਹਦੇ ਤਰੀਕ ਦੇ ਮਾਮਲੇ 'ਚ ਅੱਜ ਇਹ ਆਏ ਸੀ। ਔਰ ਅੱਜ ਇਹ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਆਪਣੇ ਪਰਿਵਾਰ ਦੇ ਜਿਹੜਾ ਇਹਨਾਂ ਦਾ ਘਰ ਆ, ਉੱਥੇ ਗਏ ਸੀ ਤੇ ਪਾਇਲ ਇਹਨਾਂ ਦੀ ਪਤਨੀ ਜਿਹੜੀ ਹੈ, ਉਹ ਗਲੀ ਦੇ ਬਾਹਰ ਖੜੇ ਸੀ ਤੇ ਪਾਇਲ ਦੇ ਜਿਹੜੇ ਬ੍ਰਦਰ ਨੇ ਦੋ, ਉਹਨਾਂ ਨੇ ਉਹਨਾਂ ਨੂੰ ਆ ਕੇ ਮਾਰਕੁੱਟ ਕਰਨੀ ਸ਼ੁਰੂ ਕਰਤੀ, ਉਹਨਾਂ ਨੂੰ ਗਾਲੀ ਗਲੋਚ ਕੀਤਾ, ਜਦਕਿ ਪਾਇਲ ਜਿਹੜੀ ਅੱਜ ਗਰਭਵਤੀ ਅਵਸਥਾ ਦੇ ਵਿੱਚ ਸੀ। ਉਹਨਾਂ ਨਾਲ ਬਹੁਤ ਬੁਰੀ ਤਰੀਕੇ ਦੇ ਨਾਲ ਜਿਹੜੀ ਮਾਰਪੀਟ ਕੀਤੀ ਆ, ਉਹਨਾਂ ਨੂੰ ਗਾਲੀ ਗਲੋਚ ਕੀਤਾ ਆ। ਤੇ ਜਦੋਂ ਇਹਨਾਂ ਦੇ ਹਸਬੰਡ ਨੇ, ਜਿਹੜੇ ਰਣਜੀਤ ਸਿੰਘ ਨੇ, ਇਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਨਾਲ ਵੀ ਬਦਸਲੂਕੀ ਕੀਤੀ ਗਈ ਆ। ਔਰ ਇਹ ਬੜੀ ਘਿਨੌਣੀ ਹਰਕਤ ਹੈ ਕਿ ਇੱਕ ਪ੍ਰੈਗਨੈਂਟ ਔਰਤ ਜਿਹੜੀ ਗਰਭਵਤੀ ਆ, ਉਹਦੇ ਨਾਲ ਮਾਰਕੁੱਟ ਕਰਨਾ ਇਹ ਬੜੀ ਸ਼ਰਮਨਾਕ ਹਰਕਤ ਆ। ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਜਿਹੜੇ ਮੌਜੂਦਾ ਜਿਹੜੇ ਉੱਥੋਂ ਦੇ ਜਿਹੜੇ ਥਾਣੇ ਦੇ ਜਿਹੜੇ ਐਸਐਚਓ ਸਾਹਿਬ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦੇ ਉੱਤੇ ਜਿਹੜੀ ਦੋਸ਼ੀਆਂ ਦੇ ਉੱਤੇ ਬਣਦੀ ਕਾਰਵਾਈ ਉਹ ਜਲਦ ਤੋਂ ਜਲਦ ਕੀਤੀ ਜਾਵੇ ਤਾਂ ਕਿ ਇਸ ਬੇਟੀ ਨੂੰ, ਪਰਿਵਾਰ ਨੂੰ ਇਨਸਾਫ ਮਿਲ ਸਕੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਜੈਨ ਸਰ।
ਜੈ ਹਿੰਦ, ਜੈ ਹਿੰਦ।
ਸਰ, ਸ਼ਾਮ ਗੱਲ ਕਰ ਰਿਹਾ Live Bharat ਤੋਂ ਪੱਤਰਕਾਰ।
ਹਾਂਜੀ ਹਾਂਜੀ ਹਾਂਜੀ।
ਸਰ, ਇੱਕ ਵਰਸ਼ਨ ਹੀ ਲੈਣਾ ਸੀ। ਇੱਕ ਤੁਹਾਡੇ ਕੋਲ ਨਾ ਕੰਪਲੇਂਟ ਚੱਲਦੀ ਹੋਣੀ ਪਾਇਲ ਨਾਮ ਦੀ ਲੜਕੀ ਦੀ, ਉਹਨੂੰ ਭਰਾਵਾਂ ਨੇ ਕਿਤੇ ਕੁੱਟਿਆ ਸੀ, ਪ੍ਰੈਗਨੈਂਟ ਹੈਗੀ ਸੀ ਉਹ।
ਹਾਂਜੀ ਹਾਂਜੀ।
ਤੇ ਸਰ, ਉਹਦੇ 'ਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ, ਇਹ ਪੁੱਛਣਾ ਹੈ।
ਭਾਜੀ, ਮੈਂ ਉਹ ਡਾਕਟਰ ਦਿੱਤਾ ਇਹਨਾਂ ਨੂੰ, ਜੋ ਆਊਗੀ ਕਾਰਵਾਈ ਅਸੀਂ ਉਹ ਕਰ ਦੇਣੀ ਆ, ਜੋ ਰਿਪੋਰਟ ਆਈ ਆਵੇ ਸਹੀ ਉਹ ਦੋਵਾਂ ਉਹਨਾਂ ਨੇ।
ਸਰ, ਵੈਸੇ ਝਗੜੇ ਦਾ ਕਾਰਨ ਕੀ ਹੈਗਾ ਸੀ, ਕੁਛ ਪਤਾ ਲੱਗਾ?
ਹਾਂਜੀ। ਭਾਜੀ, ਝਗੜੇ ਦਾ ਕਾਰਨ ਤੇ ਹੁਣ ਇਹ ਤੇ ਇਹਨਾਂ ਨੂੰ ਪਤਾ ਲੱਗੂ। ਇਹ ਆਂਦੀ ਆ ਵੀ ਲਵ ਮੈਰਿਜ ਨੇ ਕਰਾਈ ਇੱਥੇ ਲਾਗੇ ਆਪਣੇ ਮੁਹੱਲੇ ਦੇ ਵਿੱਚ ਹੀ।
ਹਾਂਜੀ ਹਾਂਜੀ।
ਤੂੰ ਲਵ ਮੈਰਿਜ ਕਰਾਈ ਆ, ਅੱਗੇ ਵੀ ਪਾਸੇ ਰਹਿੰਦੇ ਵੀ ਤੂੰ ਜ਼ਰੂਰੀ ਸਾਡੇ ਮੁਹੱਲੇ 'ਚ ਆਉਣਾ, ਘਰ ਦੇ ਲਾਗੇ ਘਰੋਂ ਲਾਗੋਂ ਲਾ ਉਹਨਾਂ ਗੁਆਂਢੀਆਂ ਦਾ ਘਰ ਆ, ਇਸੇ ਗੱਲੋਂ ਇੱਕ ਦੂਜੇ ਨਾਲ ਖਹਿ ਖਾ ਜਾਂਦੇ ਆ।
ਠੀਕ ਹੈ ਸਰ, ਉਹ ਕਹਿੰਦੇ ਵੀ ਭਰਾ ਦੇ ਵੱਲੋਂ, ਤੇ ਭਰਾ ਦੇ ਵੱਲੋਂ ਹੀ ਕੁੱਟਿਆ ਗਿਆ ਸੀ ਉਹਨੂੰ?
ਹਾਂਜੀ।
ਮੈਂ ਕਿਹਾ ਉਹ ਕਹਿੰਦੀ ਸੀ ਕਿ ਭਰਾ ਨੇ ਮੈਨੂੰ ਮਾਰਿਆ ਸੀ, ਤੇ ਉਹਦੇ ਭਰਾ ਦੇ ਵੱਲੋਂ ਹੀ ਕੁੱਟਿਆ ਗਿਆ ਸੀ ਉਹਨੂੰ?
ਭਾਜੀ, ਇਹ ਤੇ ਹੁਣ ਕਲੀਅਰ ਹੋਊਗਾ ਨਾ। ਹੁਣ ਇਹ ਆਖੀ ਜਾਂਦੀ ਆ ਉਹਦੀ ਮਾਂ, ਇਹਦੀ ਮਾਂ ਵੀ ਉੱਥੇ ਸੀ, ਮਾਂ ਵੀ ਆਈ ਸੀ, ਆਂਦੀ ਸਾਡੇ ਨਾਲ ਤੋਂ ਅਸੀਂ ਆਪਸ ਵਿੱਚ, ਮਾਤਾ ਵੀ ਨਾਲ ਹੈ ਉਹਦੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਸਰ।